ਜਿਹੜੇ ਬੰਦੇ ਦੀ ਫੋਟੋ ਸੋਸ਼ਲ ਮੀਡੀਆ ਤੇ ਆ ਗਈ, ਇਹਦੀ ਬਣਾ ਕੇ ਬੰਬ ਦੀ ਜਾਂ ਸੈਨਾ ਦੀ, ਕਿਸੇ ਵੀ ਚੀਜ਼ ਦੀ, ਉਸ ਤੇ ਕਾਰਵਾਈ ਹੋਣੀ ਹੈ। ਇਸ ਕਰਕੇ ਧਿਆਨ 'ਚ ਰੱਖੋ, ਕਿਤੇ ਵੀ ਬੰਬ ਨੁਮਾ ਕੋਈ ਵੀ ਚੀਜ਼ ਡਿੱਗਦੀ ਆ ਤੇ ਪੁਲਿਸ ਨੂੰ ਦੱਸੋ। ਬਿਲਕੁਲ ਅਸੀਂ ਤੁਹਾਡੇ ਨਾਲ ਹੈਗੇ ਆ। ਤੁਹਾਡੇ ਜਾਨ ਮਾਲ ਦੀ ਰਾਖੀ ਦੀ ਹਿਫਾਜ਼ਤ ਵਾਸਤੇ ਅਸੀਂ ਦਿਨ ਰਾਤ ਜਾਗਦੇ ਆ, ਸਾਡੇ ਤੇ ਯਕੀਨ ਕਰੋ। ਇੱਕ ਜਗ੍ਹਾ ਨਹੀਂ, ਕਈ ਜਗ੍ਹਾ ਇੰਸੀਡੈਂਟ ਹੁੰਦੇ ਨੇ, ਕਈ ਵਾਰ ਅਸੀਂ ਆਉਣ ਵਿੱਚ ਲੇਟ ਹੋ ਜਾਂਦੇ ਆ।
ਪੁਲਿਸ ਨੂੰ ਕਦੋਂ ਦਾ ਅਸੀਂ 8:45 ਵਜੇ ਦੀ ਇਤਲਾਹ ਦਿੱਤੀ, ਕੋਈ ਪੁਲਿਸ ਅਫਸਰ ਇੱਥੇ ਆ ਕੇ ਨਹੀਂ ਦੇਖਿਆ, ਡੀਸੀ ਨਹੀਂ ਆਇਆ, ਐਸਐਸਪੀ। ਕੀ ਇੱਕ ਬੰਬ ਡਿੱਗਿਆ ਹੋਵੇ ਤਾਂ ਦੁਨੀਆ ਦਹਿਲ ਗਈ ਆ, ਤੇ ਅਫਸਰਾਂ ਨੂੰ ਜਾਂ ਪੁਲਿਸ ਅਫਸਰਾਂ ਨੂੰ ਪਤਾ ਹੀ ਨਹੀਂ ਇਸ ਗੱਲ ਦਾ।
कितने बजे की घटना है?
8:45 बजे की बात है।
तो कितने जो पार्ट्स जहाँ पर गिरे हैं?
पार्ट्स का कोई अंत या कोई देखा आपने? दो खेतों में, 2 किले जिसको बोलते हैं, उसमें पार्ट्स पड़ा है दूर दूर तक। इसका कोई अंदाजा नहीं कितना कितना पार्ट्स पड़ा है। तो यहाँ पर कोई भी सरकारी मुलाजिम या कोई अफसर, प्रशासन इतना हमारा कमजोर है, अभी तक यहाँ पहुंचा ही नहीं है। और मेरे ख्याल में 20-25 Jalandhar डिस्ट्रिक्ट में ही पता लग गया होगा, पुलिस को नहीं पता लगा, ना डीसी साहब को पता लगा, ना एसएसपी साहब को लगा। तो ऐसे चलेगा? मीडिया सारी यहाँ सुबह से आई हुई है, हम धन्यवाद करते हैं मीडिया का और परमात्मा का, जिसने ये दुनिया को बचा लिया। ये बम जो था खाली जगह में गिरा है और खाली जगह में गिरने से जनता का बचाव हो गया। मैं निर्मल सिंह, सीनियर वाइस प्रधान, डिस्ट्रिक्ट कांग्रेस Jalandhar, विलेज गाखल। ये जो जमीन है ये विलेज कुतलोपुर की है, गाखला और नाला के बीच में पड़ती है, साथ में बाबा जद्दा जी।
आप इसी गांव के रहने वाले हो?
ये साथ में गांव है, गांव तो ये बेचिराग गांव है कुतलूपुर, जहां बम गिरा है।
आपने गिरते हुए देखा है इसको?
हाँ, तो हमारे आंखों के सामने आया है सीधा। ये हमारा साथ में 2 किले पर वो सामने खूह है, उसके ऊपर से आया है।
ठीक है।
हाँ।
क्या देखा आपने?
ਦੇਖਾ ਤਾਂ ਅਸੀਂ ਦੇਖਦਾ ਹੀ ਦੇਖਿਆ, ਉਸਲੇ ਕੋਈ ਫਟ ਗਿਆ। 2 ਮਿੰਟ ਬਾਅਦ ਮੈਂ ਫੋਨ ਕਰਤਾ ਸਰਪੰਚ ਨੂੰ। ਉਸੇ ਟਾਈਮ ਸਰਪੰਚ ਨੇ ਪੁਲਿਸ ਪ੍ਰਸ਼ਾਸਨ ਨੂੰ ਕੀਤਾ ਫੋਨ। ਉਹਨਾਂ ਨੇ ਹਜੇ ਤੱਕ ਨਹੀਂ ਆਇਆ ਬੰਦਾ ਕੋਈ ਇੱਕ।
ਹਵਾ ਦੇ ਵਿੱਚ ਫਟਿਆ ਵੀ ਇੱਥੇ, ਹਵਾ ਦੇ ਵਿੱਚ ਫਟਿਆ, ਹਵਾ ਦੇ ਵਿੱਚ ਫਟਿਆ ਇੱਥੇ।
हवा में जो फटा कि जमीन पर गिरकर फटा था?
जमीन में गिरा तभी फटा,
तभी ब्लास्ट हुआ।
तभी ब्लास्ट। मैं जब ही आया था तो बहुत दूर तक कचरा।
आसपास की बात करें, कितने घर हैं, कितने घर हैं आसपास की बात करें तो?
है, 4-5 है।
4-5 घर है।
ਜਿਹੜੀ ਸੈਨਾ ਜਿਹੜੀ ਆ, ਉਹ ਸੈਨਾ ਜਿਹੜੀ ਕਹਿ ਰਹੀ ਆ ਵੀ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਤੇ ਇਹ ਫੋਟੋ ਨਹੀਂ ਪਾਉਣੀਆਂ। ਜਿਹੜੇ ਬੰਦੇ ਦੀ ਫੋਟੋ ਸੋਸ਼ਲ ਮੀਡੀਆ ਤੇ ਆ ਗਈ, ਇਹਦੀ ਬਣਾ ਕੇ ਬੰਬ ਦੀ ਜਾਂ ਸੈਨਾ ਦੀ, ਕਿਸੇ ਵੀ ਚੀਜ਼ ਦੀ, ਉਸ ਤੇ ਕਾਰਵਾਈ ਹੋਣੀ ਹੈ। ਇਸ ਕਰਕੇ ਧਿਆਨ 'ਚ ਰੱਖੋ, ਕਿਤੇ ਵੀ ਬੰਬ ਨੁਮਾ ਕੋਈ ਵੀ ਚੀਜ਼ ਡਿੱਗਦੀ ਆ ਤੇ ਪੁਲਿਸ ਨੂੰ ਦੱਸੋ। ਬਿਲਕੁਲ ਅਸੀਂ ਤੁਹਾਡੇ ਨਾਲ ਹੈਗੇ ਆ, ਪਰ ਰਸ਼ ਨਾ ਪਾਇਆ ਜਾਵੇ। ਜਿਸ ਜਗ੍ਹਾ ਤੇ ਬੰਬ ਡਿੱਗਦਾ ਉੱਥੇ ਰਸ਼ ਨਾ ਕੀਤਾ ਜਾਵੇ, ਕਿਉਂਕਿ ਇਹ ਆਪਾਂ ਹਾਂ ਇਹ ਲੋਕਾਂ ਨੂੰ ਘਰਾਂ ਚੋਂ ਨਿਕਲਣਾ ਨਹੀਂ ਚਾਹੀਦਾ।
काफी क्राउड देखने को मिल रहा है, काफी लोग जहाँ पर इकट्ठे हैं।
ਹਦਾਇਤ ਕੀਤੀ ਲੋਕਾਂ ਨੂੰ ਵੀ ਘਰਾਂ ਚੋਂ ਨਾ ਨਿਕਲਣ। ਇਹ ਕੰਮ ਪੁਲਿਸ ਦਾ ਤੇ ਸੈਨਾ ਦਾ ਰਲ ਕੇ ਕਰਨ ਵਾਲਾ ਕੰਮ ਆ। ਲੋਕਾਂ ਦਾ ਕੰਮ ਆ ਹਜੂਮ ਇਕੱਠਾ ਕਰਨਾ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਤੁਹਾਡੇ ਜਾਨ ਮਾਲ ਦੀ ਰਾਖੀ ਦੀ ਹਿਫਾਜ਼ਤ ਵਾਸਤੇ ਅਸੀਂ ਦਿਨ ਰਾਤ ਜਾਗਦੇ ਆ, ਸਾਡੇ ਤੇ ਯਕੀਨ ਕਰੋ। ਇੱਕ ਜਗ੍ਹਾ ਨਹੀਂ, ਕਈ ਜਗ੍ਹਾ ਇੰਸੀਡੈਂਟ ਹੁੰਦੇ ਨੇ, ਕਈ ਵਾਰ ਅਸੀਂ ਆਉਣ ਵਿੱਚ ਲੇਟ ਹੋ ਜਾਂਦੇ ਆ। ਇਹਨੂੰ ਕੋਈ ਤੁਸੀਂ ਇਸ਼ੂ ਨਹੀਂ ਬਣਾਉਣਾ, ਤੁਸੀਂ ਸਾਡੇ ਨਾਲ ਸਹਿਯੋਗ ਦੇਣਾ ਦਿਨ ਰਾਤ।
सेना के साथ बातचीत हुई आपकी?
ਸੀਨੀਅਰ ਅਫਸਰਾਂ ਨਾਲ ਗੱਲ ਕਰ ਲਈ ਹੈ, ਉਹਨਾਂ ਦੀ ਸੈਨਾ ਦੇ ਨਾਲ ਗੱਲ ਹੋ ਜਾਣੀ ਆ। ਇਸ ਕਰਕੇ ਤੁਹਾਨੂੰ ਵੀ, ਮੀਡੀਆ ਵਾਲੇ ਵੀ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਲੋਕਾਂ ਨੂੰ ਅਪੀਲ ਕਰੋ ਆਪਣੇ ਜਰੀਏ ਵੀ ਜਿੱਥੇ ਕਿ ਵੀ ਕੋਈ ਐਸੀ ਚੀਜ਼ ਦਿਖਦੀ ਉੱਥੇ ਉਹ ਬਿਲਕੁਲ ਨਾ ਆਉਣ, ਆਪਣੇ ਘਰਾਂ 'ਚ ਮਹਿਫੂਜ਼ ਰਹਿਣ।
ਇਸ ਵੇਲੇ ਦੇਖਿਆ ਗਿਆ ਜਿਹੜੀ ਸੋਸ਼ਲ ਮੀਡੀਆ ਤੇ ਲੋਕ ਆਪਣੀਆਂ ਫੋਟੋਆਂ ਲੈ ਕੇ ਜਿਹੜੀਆਂ आपका क्या नाम है, किस थाने से है?
ਦਿੱਤਾ ਭਾਈ, ਸਵਾਲ ਪੁੱਛੋ।
ਮੈਂ ਸੀ ਸਬ ਇੰਸਪੈਕਟਰ ਬਲਵੀਰ ਸਿੰਘ, SHO Lambran. ਹਾਂਜੀ, ਮੈਨੂੰ ਸਰਪੰਚ ਸਾਹਿਬ ਜਿਹੜੇ ਨੇ ਆਪਣੇ ਯਸ਼ਪਾਲ ਜੀ ਨਾਲਾਂ ਤੋਂ, ਇਹਨਾਂ ਨੇ ਫੋਨ ਕੀਤਾ ਸੀਗਾ ਮੈਨੂੰ ਤੇ ਫਿਰ ਮੈਂ ਇੱਥੇ ਪਹੁੰਚਿਆ, ਪਰ ਰਸ਼ ਬਹੁਤ ਜ਼ਿਆਦਾ, 2 ਕਿਲੋਮੀਟਰ ਤੇ ਪਿੱਛੇ ਜਾਮ ਲੱਗਾ ਹੋਇਆ, ਮੈਂ ਤੁਰ ਕੇ ਆਇਆ ਇੱਥੇ।
ਉਹ ਕਹਿ ਤੇ ਦਿੱਤਾ ਉਹਨਾਂ ਨੇ।
ਇਸ ਕਰਕੇ ਮੇਰੀ ਆਮ ਜਨਤਾ ਨੂੰ ਅਪੀਲ ਆ, ਬੇਨਤੀ ਆ ਵੀ ਆਪਣੇ ਆਪਣੇ ਘਰਾਂ 'ਚ ਚੱਲ ਜਾਓ। ਇਹ ਜੇ ਹਾਲਾਤ ਗਾਂਹ ਵੀ ਹੋ ਸਕਦੇ ਆ, ਤੁਸੀਂ ਬਿਲਕੁਲ ਉਸ ਜਗ੍ਹਾ ਤੇ ਪਹੁੰਚਣਾ ਨਹੀਂ।
ਐਸਐਚਓ ਸਾਹਿਬ, ਲੋਕ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਇੱਥੇ ਪਹੁੰਚ ਰਹੇ ਆ।
ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਨਹੀਂ, ਉਹਨਾਂ ਨੂੰ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਇਹ ਮੀਡੀਆ ਦੇ ਜ਼ਰੀਏ ਇਹ ਸਾਰਾ ਜਿਹੜਾ ਆ ਮਸਲਾ ਬਹੁਤ ਛੇਤੀ ਹੀ ਲੋਕਾਂ ਦੇ ਸਾਹਮਣੇ ਆ ਸਕਦਾ।
ਥੋੜਾ ਮੋਬਾਈਲ ਪਿੱਛੇ ਰੱਖੋ, ਥੋੜਾ ਮੋਬਾਈਲ।
ਤੁਸੀਂ ਬਹੁਤ ਹੀ ਤੁਹਾਡੇ ਅੱਗੇ ਮੈਂ ਅਪੀਲ ਕਰਦਾ ਵੀ
ਪਤਾ ਨਹੀਂ ਕੀ ਘਰਦਿਆਂ ਨੂੰ ਦਿਖਾਉਣ ਨੂੰ ਲੋਕਾਂ ਨੂੰ ਪਈ ਆ।
ਓਕੇ ਜੀ, ਸ਼ਾਰਟ ਕਰ ਯਾਰ।
ਆਪਣੇ ਮੀਡੀਆ ਦੇ ਜ਼ਰੀਏ ਲੋਕਾਂ ਨੂੰ ਤੁਸੀਂ ਇਹ ਹਦਾਇਤ ਕਰੋ, ਲੋਕਾਂ ਨੂੰ ਤੁਸੀਂ।